ਤਾਜੋਵਾਲ ਬੇਟ ਦੀ ਗੱਲ ਕਰਦਾ, ਬਹੁਤ ਸਾਰੇ ਜਿੱਥੇ ਲੀਡਰ ਪਹੁੰਚੇ ਆ, ਉੱਥੇ Sewadar kale shah ਵੀ ਪਹੁੰਚੇ ਆ, ਕਿਉਂਕਿ ਨੌਜਵਾਨਾਂ ਲਈ ਜਿੱਥੇ ਕਬੱਡੀ ਗੇਮਾਂ ਬਹੁਤ ਸਾਰੀਆਂ ਕਰਵਾਉਂਦੇ ਆ, ਉੱਥੇ ਹੀ ਅੱਜ ਆਫਤ ਦੇ ਸਮੇਂ ਪੁੱਜੇ ਆ। ਆਜੋ ਜੀ।
ਹਾਂਜੀ, ਹੁਕਮ ਕਰੋ ਜੀ।
ਕੀ ਲੱਗਦਾ ਕਿ ਇਸ ਵੇਲੇ ਹਾਲਾਤ ਦੇਖਣ ਤੋਂ ਕੀ ਲੱਗਦਾ?
ਮੈਨੂੰ ਤਾਂ ਲੱਗਦਾ ਵੀ ਜਿਹੜੇ ਲੋਕ ਇੱਥੇ ਆ ਉਹਨਾਂ ਦੇ ਇਨਸਾਨੀਅਤ ਜਾਗ ਗਈ ਆ, ਉਹ ਸੇਵਾ ਨੂੰ ਲੱਗੇ ਹੋਏ ਆ, ਚਾਹੇ ਪਾਣੀ ਵਾਲੇ ਆ, ਚਾਹੇ ਚਾਹ ਵਾਲੇ ਆ, ਚਾਹੇ ਬੀਬੀਆਂ ਥੈਲਿਆਂ ਨੂੰ ਗੱਠਾਂ ਮਾਰਨ ਵਾਲੀਆਂ, ਨਿਆਣੇ ਭਰਨ ਵਾਲੇ ਆ, ਚੱਕਣ ਵਾਲੇ, ਟਰੈਕਟਰਾਂ ਵਾਲੇ, JCB ਵਾਲੇ, ਚਾਹੇ ਉਹ ਬੰਨ੍ਹ ਤੇ ਥੈਲੇ ਲਾਹ ਕੇ ਲਾਉਣ ਵਾਲੇ। ਜਿਹੜੇ ਲੋਕ ਘਰਾਂ 'ਚ ਬੈਠੇ ਆ ਉਹਨਾਂ ਨੂੰ ਆ ਜਾਣਾ ਚਾਹੀਦਾ। ਜੇ ਸ਼ਾਮ ਜੀ ਕੋਈ ਵੱਡਾ ਨੁਕਸਾਨ ਹੋ ਗਿਆ, ਬਾਅਦ ਵਿੱਚ ਵੀ ਪਛਤਾਵਾਂਗੇ ਹੀ।
ਬਾਅਦ ਚ ਵੀ ਲੰਗਰ ਲਾਉਂਦੇ।
ਹਾਂ, ਫਿਰ ਲੰਗਰ ਲਾਉਣ ਦਾ ਕਿਆ ਫਾਇਦਾ? ਹੁਣ ਅਖਾੜੇ ਵਾਲੇ ਬੱਚੇ ਆਏ ਆ, ਅਖਾੜੇ ਤਾਂ ਤਦੇ ਕਾਮਯਾਬ ਰਹਿਣਗੇ ਜੇ ਪੰਜਾਬ ਬਚਿਆ ਰਹੂਗਾ। ਜੇ ਲੋਕ ਤੰਦਰੁਸਤ ਰਹਿਣਗੇ, ਪਿੰਡਾਂ ਦੇ ਪਿੰਡ ਬਚਣਗੇ, ਤਦੇ ਟੂਰਨਾਮੈਂਟ ਹੋਣਗੇ।
ਕਿੰਨੇ ਜਿਹੜੇ ਬੱਚੇ ਆ ਅਖਾੜੇ ਵਾਲੇ?
20 ਬੱਚੇ ਅਖਾੜੇ ਦੇ ਆਏ ਜੀ।
20 ਬੱਚੇ ਆਏ ਆ। ਬਿਲਕੁਲ ਜੀ, ਮੈਂ ਦੱਸ ਦਵਾਂ ਕਿ Sewadar kale shah ਜੀ ਅਖਾੜੇ ਦੇ 20 ਬੱਚੇ ਲੈ ਕੇ ਆਏ ਆ। ਉਹਨਾਂ ਨੇ ਇਨਸਾਨੀਅਤ ਦੀ ਵੀ ਗੱਲ ਕੀਤੀ ਕਿ ਮਹਿਲਾਵਾਂ ਲੱਗੀਆਂ ਹੋਈਆਂ, ਚਾਹੇ ਬਰਸਾਤ ਆ, ਮੈਂ ਪਹਿਲਾਂ ਵੀ ਗੱਲ ਕੀਤੀ ਸੀਗੀ। ਕੀ ਲੱਗਦਾ ਕਿ ਪਹਿਲਾਂ ਵੀ ਗੱਲ ਕਰਦੇ ਸੀ ਕਿ ਜ਼ਰੂਰਤ ਕੀ ਹੈ ਇਸ ਵੇਲੇ? ਲੱਗਦਾ ਕਿ ਥੈਲੇ ਆ ਜਾਂ ਅਸੀਂ ਜਾਲ ਵਾਲੇ ਬੰਨ੍ਹਣ ਵਾਲਿਆਂ ਦੀ ਵੀ ਗੱਲ ਕਰਦੇ, ਅਫਸਰ ਸਾਹਿਬਾਨ ਵੀ ਆਏ ਸੀ। ਤੁਹਾਨੂੰ ਕੀ ਲੱਗਦਾ ਕਿ ਤੁਸੀਂ ਜਦ ਦੇ ਆਏ ਆ, ਕੀ ਲੱਗਦਾ ਕਿ ਇੱਥੇ ਕਿਸ ਚੀਜ਼ ਦੀ ਜ਼ਰੂਰਤ?
ਜ਼ਰੂਰਤ ਇੱਦਾਂ ਆ ਵੀਰੇ, ਆ ਤਾਂ ਲੋਕ ਬਹੁਤ ਗਏ ਆ, ਪਰ ਜਿਹੜੇ ਕੰਮ ਕਰਨ ਵਾਲੇ ਲੋਕ ਘੱਟ ਨੇ।
ਅੱਛਾ।
ਆਂਦੇ ਬਹੁਤ ਆ, ਜਾਇਜ਼ਾ ਲੈਂਦੇ ਚੱਲ ਜਾਂਦੇ, ਪਰ ਕੰਮ ਕਰਨ ਵਾਲੇ ਘੱਟ ਨੇ। ਦੇਖੋ, ਕਹੀਆਂ ਦੀ ਲੋੜ ਆ, ਥੈਲਿਆਂ ਦੀ ਲੋੜ ਆ, ਹੋਰ ਮਿੱਟੀ ਦੇ ਟਿੱਪਰ ਚਾਹੀਦੇ ਆ ਇੱਥੇ। ਮਤਲਬ ਹੁਣ ਇੱਕ ਸ਼ਾਇਦ ਉਹ ਬਲਾਚੌਰ ਦੇ ਸਾਈਡ ਜਿਹੜਾ ਤੁਸੀਂ ਬੰਨ੍ਹ ਪੱਕਾ ਕੀਤਾ ਇਲਾਕੇ ਦੇ ਸਹਿਯੋਗ ਨਾਲ, ਉਹ ਟੈਂਗੜਪੁਰ ਵਾਲਾ ਭਾਜੀ, ਉਹਨੂੰ ਵੀ ਜਿੱਦਾਂ ਸੇਵ ਕੀਤਾ, ਇਹਨੂੰ ਵੀ ਕਰਨਾ ਬਹੁਤ ਜ਼ਰੂਰੀ ਆ।
ਟੈਂਗੜ। ਜ਼ਰੂਰਤ ਹੈ।
ਬਹੁਤ ਜ਼ਰੂਰਤ ਹੈ। ਕਹੀਆਂ ਦੀ, ਥੈਲਿਆਂ ਦੀ, ਹਰ ਇੱਕ ਚੀਜ਼ ਦੀ ਲੋੜ ਆ। ਮਿੱਟੀ ਦੀ ਲੋੜ ਆ, ਰੇਤੇ ਦੀ ਲੋੜ ਆ, ਟਰੈਕਟਰਾਂ ਦੀ ਲੋੜ ਆ, JCB ਦੀ ਲੋੜ ਆ।
ਬਿਲਕੁਲ ਜੀ, ਸੇਵਾਦਾਰ ਜੀ ਨੇ ਇੱਕ ਬਹੁਤ ਵਧੀਆ ਗੱਲ ਆਖੀ ਕਿ ਇਸ ਵੇਲੇ ਜ਼ਰੂਰਤ ਹੈ, ਜਿੱਥੇ ਪ੍ਰਸ਼ਾਸਨ ਧੈਂਗੜਪੁਰ ਪਹੁੰਚਿਆ ਹੋਇਆ, ਸਾਨੂੰ ਵੀ ਇੱਥੇ ਜ਼ਰੂਰਤ ਹੈ। ਇਹ ਢਾਲ ਲੱਗੀ ਹੋਈ ਹੈ, ਜੇ ਇਨਸਾਨੀਅਤ ਹੈ ਤਾਂ ਜ਼ਰੂਰ ਇੱਕ ਵਾਰ ਦਿਖਾ ਦਿਓ ਜੀ, ਸਾਰੇ ਪਹੁੰਚੇ ਹੋਏ ਆ ਲੋਕ।